ਇੱਥੇ ਹੋ ਕੇ।
ਭਾਬੀ ਬੈਠੀ ਆ?
ਹਾਂਜੀ ਹਾਂਜੀ।
ਅੱਗੇ ਮਾਂ ਕੀ ਕਰਨ ਦਿਆ ਵਾ? ਕੀ ਕਰਨ ਦਿਆ ਸੀ?
ਅਗਮ ਡਿਆ ਖੇਡਣ।
ਪਾਪਾ ਕਿੱਥੇ ਗਏ ਆ? ਭਾਈ ਤੇ ਸ਼ਾਮ ਨੂੰ ਆਉਂਦੇ ਹੋਣੇ ਕੰਮ ਤੋਂ।
ਆਹੋ ਭਾਈ ਸ਼ਾਮਾਂ ਨੂੰ ਆਉਂਦੇ ਤੇਰੇ।
ਹਮ।
ਤੇ ਰੁਪਿੰਦਰ, ਤੈਨੂੰ ਸੂਟ ਆ ਗਿਆ ਸੀ?
ਹਾਂਜੀ, ਸੂਟ ਤੇ ਚਲ ਮੈਨੂੰ ਆ ਹੀ ਗਿਆ ਆ। ਤੁਹਾਡਾ ਮੇਚਾ ਤੇ ਉਹ ਖਾਸ ਇੰਨਾ ਫਰਕ ਨਹੀਂ ਆ।
ਆਹੋ, ਕੋਈ ਗੱਲ ਨਹੀਂ।
ਆ ਹੀ ਗਿਆ ਸੀ।
ਚੱਲ ਮੈਂ ਤੂੰ ਸੂਟ ਲੈ ਕੇ ਨਹੀਂ ਆਈ, ਕੋਈ ਗੱਲ ਨਹੀਂ, ਜਿੰਨਾ ਚਿਰ ਤੂੰ ਰਹਿਣਾ ਨਾ ਮੇਰੇ ਸੂਟ ਪਾ ਲਿਆ ਕਰੀ, ਆ ਹੀ ਜਾਂਦੇ ਤੈਨੂੰ।
ਭਾਬੀ ਹੈ ਤੇ ਸਹੀ ਆ, ਕੱਪੜਿਆਂ ਦੀ ਗੱਲ ਨਹੀਂ ਹੈਗੀ। ਮੈਂ ਹੁਣ ਆਪਣੇ ਨਾਲ ਪਿੰਡ ਚਲ ਜਾਣਾ ਆ, ਕਿਉਂਕਿ ਐਵੇਂ ਆਂਢ ਗੁਆਂਢ ਵੀ ਵੇਂਹਦਾ ਆ ਤਾਂ ਆਖਣਾ ਖਰੇ ਕਿਹੜੀ ਗੱਲੋਂ ਆਈ ਆ ਤੇ ਕਿਹੜੀ ਗੱਲੋਂ ਨਹੀਂ, ਹਨਾ।
ਪਿੰਡ ਚੱਲ ਜਾਣਾ? ਚੱਲ ਰੁਪਿੰਦਰ, ਕੋਈ ਗੱਲ ਨਹੀਂ, ਜਿੰਨੇ ਦਿਨ ਤੂੰ ਰਹਿਣਾ ਰਹਿ ਸਕਦੀ ਆ, ਕੋਈ ਗੱਲ ਨਹੀਂ, ਤੇਰੇ ਭਾਜੀ ਤੈਨੂੰ ਛੱਡ ਆਉਣਗੇ। ਐਰਕੀ ਤੇ ਤੈਨੂੰ ਅਸੀਂ ਭੇਜ ਦੇਣਾ ਵਾ।
ਭਾਬੀ ਗੱਲ ਪਤਾ ਨਾ ਰਹਿਣ ਦੀ ਨਹੀਂ ਹੈਗੀ। ਮੈਂ ਵੀ ਮੰਨਦੀ ਆ ਵੀ ਤੁਸੀਂ ਕਿਹੜਾ ਕੋਈ ਮੱਥੇ ਵੱਟ ਪਾਉਣ ਦੇ ਚਾਹੇ ਕਿੱਦਾਂ ਆ, ਤੁਸੀਂ ਤਾਂ ਸਗੋਂ ਭਰਜਾਈਆਂ ਵਰਗੇ ਹੈ ਹੀ ਨਹੀਂ ਜਿੱਦਾਂ ਦੀਆਂ ਤੇ ਕਰਦੀਆਂ ਵਾ ਕਈ। ਪਰ ਗੱਲ ਇਹ ਆ ਕਿ ਐਵੇਂ ਚੰਗੇ ਨੀ ਗੇ ਲੱਗੀਦਾ ਹੈਗਾ। ਲੋਕਾਂ ਦੀਆਂ ਗੱਲਾਂ ਵਾ, ਲੋਕਾਂ ਦੇ ਇੱਕ ਦੀਆਂ ਚਾਰ ਬਣਾ ਕੇ ਤੇ ਫਿਰ ਕਰਨੀਆਂ ਆ, ਤੇ ਕੀ ਫਾਇਦਾ ਆ?
ਲੋਕੀ ਤੇ ਗੱਲਾਂ ਕਰਦੇ ਰਹਿੰਦੇ, ਕੋਈ ਗੱਲ ਨਹੀਂ ਰੁਪਿੰਦਰ।
ਨਾ।
ਚੱਲ ਐਰਕੀ ਤੇ ਤੈਨੂੰ ਭੇਜਦੇ ਆ, ਜੇ ਅਗਲੀ ਵਾਰੀ ਉਹਨਾਂ ਨੇ ਏਦਾਂ ਕੀਤਾ ਨਾ, ਫਿਰ ਅਸੀਂ ਜਾਵਾਂਗੇ ਸਾਰੇ ਜਣੇ ਇਕੱਠੇ ਹੋ ਕੇ।
ਪਰ ਭਾਬੀ ਕਿੰਨੀ ਕੁ ਵਾਰ ਗੱਲ ਕਰਾਂਗੇ ਉਹਨਾਂ ਦੇ ਨਾਲ, ਮੈਨੂੰ ਤੇ ਸਮਝ ਨਹੀਂ ਆਉਂਦੀ। ਅੱਗੇ ਵੀ ਕਿੰਨੀ ਵਾਰ ਵਿਚੋਲੇ ਵੀ ਗਏ ਆ, ਉਹਨਾਂ ਦੇ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ ਆ ਤੇ।
ਰੁਪਿੰਦਰ, ਗੱਲ ਤੇ ਹੁਣ ਕਰਨੀ ਪੈਣੀ ਆ, ਏਦਾਂ ਥੋੜੀ ਛੱਡਣਾ ਵਾ।
ਨਾ। ਸੱਚੀ ਭਾਬੀ ਮੈਂ ਤੇ ਬੜੀ ਤੰਗ ਵਾਂ। ਜੇ ਕਿਤੇ ਇਹੋ ਹੀ ਹੋਣ ਨਾ ਥੋੜਾ ਬਹੁਤਾ ਮੇਰਾ ਸਾਥ ਦੇਣ ਵਾਲੇ ਤੇ ਤਾਂ ਵੀ ਆ। ਇਹ ਵੀ ਬਸ ਮਾਂ ਦੇ ਹੀ ਪਿੱਛੇ ਲੱਗੇ ਆ, ਜਿੱਦਾਂ ਮਾਂ ਕਹਿੰਦੀ ਆ ਉਦਾਂ ਹੀ ਇਹ ਕਰੀ ਜਾਂਦੇ ਆ। ਇਹਨਾਂ ਨੂੰ ਇੰਨਾ ਨਹੀਂ ਆ ਕਿ ਗਾੜੀ ਸਾਡੀ ਜ਼ਿੰਦਗੀ ਆ, ਨਿਆਣੀ ਆ ਸਾਡੀ, ਅਸੀਂ ਆਪਣਾ ਘਰ ਵੇਖੀਏ, ਪਰ ਨਾ।
ਉਦਣ ਵੀ ਤੇਰੇ ਭਾਜੀ ਨੇ ਸਮਝਾਇਆ ਨਾ, ਉਦਣ ਵੀ ਤੇਰੇ ਭਾਜੀ ਨੇ ਸਮਝਾਇਆ ਸੀ ਕਿ ਚੱਲ ਮਸ਼ੀਨ ਏਦਾਂ ਕਰੋ, ਸਾਡੇ ਕੋਲ ਨਹੀਂ ਦਿੱਤੀ ਜਾਣੀ, ਕਹਿੰਦੇ ਮੰਮੀ ਨੂੰ ਪੁੱਛ ਲਓ।
ਨਾ। ਉਹ ਤੁਹਾਨੂੰ ਦੱਸਿਆ ਵੀ ਜਿੱਦਾਂ ਮਾਂ ਕਹਿੰਦੀ ਏਦਾਂ ਪੱਟੀਆਂ ਪੜਾਈ ਜਾਂਦੀ ਆ, ਉਦਾਂ ਹੀ ਕਰੀ ਜਾਂਦੇ ਆ। ਮੈਨੂੰ ਤੇ ਆਪ ਨੀ ਸਮਝ ਆਉਂਦੀ।
ਨਾ ਹੀ ਤੇਰੀ ਸੱਸ ਨੇ ਬਹਿਣ ਦਿੱਤਾ ਸਾਡੇ ਲਾਗੇ, ਪਤਾ ਨਹੀਂ ਕੀ ਚਾਹੁੰਦੇ ਆ।
ਨਾ। ਬਹਿਣ ਤਾਂ ਨਹੀਂ ਦਿੱਤਾ ਵੀ ਪਤਾ ਵਾ ਵੀ ਕੋਈ ਨਾ ਕੋਈ ਗੱਲ ਨਾ ਕਰਦੇ, ਤੇ ਜੇ ਕੋਈ ਗੱਲ ਹੋ ਗਈ ਤੇ ਇਹਨਾਂ ਨੇ ਤੁਹਾਨੂੰ ਉੱਥੇ ਉੱਥੇ ਪੁੱਛਣ ਡਹਿ ਪੈਣਾ ਵਾ। ਤਾਂ ਕਰਕੇ ਤੇ ਲਾਗੇ ਨਹੀਂ ਬਹਿਣ ਦੇ। ਕੰਮ ਬਸ ਸਾਰਾ ਹੀ ਹੋਇਆ ਸੀ, ਕੰਮ ਤੇ ਕੋਈ ਵੀ ਨਹੀਂ ਕਰਨ ਵਾਲਾ ਹੈਗਾ।
ਉਹ ਤੁਹਾਨੂੰ ਪਤਾ ਲੱਗ ਗਿਆ ਜਾਣ ਕੇ ਕਰਨ ਡਈ ਉਹ।
ਨਾ, ਉਹ ਆਨੇ ਬਹਾਨੇ ਕਦੀ ਰਸੋਈ ਚ ਰੁਪਿੰਦਰ ਆਹ ਕਰ ਲਾ ਤੇ ਕਦੀ ਉਹ ਕਰ ਲਾ, ਵੀ ਕੋਈ ਗੱਲ ਨਾ ਕਰ ਦਵੇ ਕਿਤੇ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਉਂਦੇ ਤੇਰੇ ਭਾਜੀ ਤੇ ਫਿਰ ਕਰਦੇ ਆ ਸਲਾਹ, ਕੀ ਕਹਿੰਦੇ ਆ।
ਨਾ। ਨਹੀਂ ਨਹੀਂ, ਸਲਾਹ ਸਲੂਹ ਕਾਹਦੀ ਕਰਨੀ ਆ, ਮੈਂ ਇੱਕ ਵਾਰ ਤੇ ਹੁਣ ਚੱਲ ਜਾਂਦੀ ਆ। ਭਾਬੀ ਜਾਣਾ ਹੀ ਪੈਣਾ ਆ, ਪਤਾ ਨਾ ਕੀ ਆ, ਉਹਨਾਂ ਨੇ ਨੀਗਾ ਲੈਣ ਆਉਣਾ, ਉਹਨਾਂ ਦੇ ਸੁਭਾਅ ਆ ਏਦਾਂ ਦੇ ਹੀ।
ਨਹੀਂ, ਤੇਰੇ ਭਾਜੀ ਨੂੰ ਪੁੱਛਣਾ ਹੀ ਪੈਣਾ ਵਾ।
ਉਹ ਮਾਂ ਜਿਹੜੀ ਉਹਦੀ ਤਾਂ ਆਕੜ ਨਹੀਂ ਓਦਾਂ ਹੀ ਮਾਣ ਹੈਗੀ।
ਚੱਲ ਕੋਈ ਗੱਲ ਨਹੀਂ, ਫਿਰ ਕੱਲ ਨੂੰ ਚੱਲ ਜੀ ਤੂੰ।
ਚਲੋ ਕੋਈ ਨੀ ਵੇਖ ਲੈਨੇ ਆ, ਉਹ ਵੀ ਕੁੜੀ ਵੀ ਖੇਡਣ ਗਈ ਆ ਬਾਹਰ, ਹਾਲੇ ਆਈ ਨੀ ਆ। ਮੈਂ ਕਿਹਾ ਆਉਂਦੀ ਆ ਤੇ ਚੱਲ ਫਿਰ।
ਆਹੋ ਚੱਲ ਕੋਈ ਗੱਲ ਨਹੀਂ, ਨਾਲੇ ਆਉਂਦੇ ਤੇਰੇ ਭਾਜੀ ਤੇ ਫਿਰ ਉਹਨਾਂ ਨੂੰ ਕਹਿੰਦੀ ਮੈਂ ਛੱਡ ਆਇਓ ਸਵੇਰੇ।
ਨਾ ਅੱਛਾ ਕੋਈ ਨੀ, ਸ਼ਾਮ ਨੂੰ ਪੁੱਛ ਲੈਨੇ ਆ ਤੇ ਫਿਰ ਸਵੇਰੇ ਵੇਖ ਲਾਂਗੇ।
ਆਹੋ ਕੋਈ ਨਹੀਂ।
ਸੰਦੀਪ ਕੀ ਕਰਨ ਡਈ ਆ? ਆਜਾ ਬਾਹਰ।
ਰੁਪਿੰਦਰ, ਮੈਨੂੰ ਲੱਗਦਾ ਤੇਰੀ ਤਾਈ ਆਈ ਆ, ਤੈਨੂੰ ਕੁਝ ਪੁੱਛਣਗੇ ਨਾ ਤੇ ਜ਼ਿਆਦੀ ਗੱਲ ਨਹੀਂ ਦੱਸਣੀ, ਠੀਕ ਆ? ਮਾੜਾ ਮੋਟਾ ਦੱਸ ਦੀ ਕਿ ਆਹ ਗੱਲ ਹੋਈ ਸੀ। ਤੈਨੂੰ ਪਤਾ ਹੀ ਆ ਇਹ ਨਿਨਵੇਂ ਲੈਣ ਹੀ ਆਉਂਦੇ ਆ, ਕੋਈ ਨਹੀਂ ਭਲਾ ਸੋਚਦਾ।
ਇਹਨਾਂ ਨੂੰ ਸਾਰੀ ਗੱਲ ਦਾ ਪਤਾ ਵਾ ਉੱਧਰ ਦਾ?
ਸਾਰੀ ਗੱਲ ਨਹੀਂ ਮੈਂ ਦੱਸੀ ਓਦਾਂ, ਮਾੜਾ ਮੋਟਾ ਦੱਸ ਦੀ ਕਿ ਇਦਾਂ ਗੱਲ ਹੋਈ ਸੀ, ਚੱਲ ਮੈਂ ਓਦਾਂ ਹੀ ਆ ਗਈ ਆ।
ਅੱਛਾ ਚਲੋ ਕੋਈ ਨੀ, ਓਦਾਂ ਹੀ ਆਉਂਗੀ ਦੋ ਦਿਨ ਰਹਿਣਾ।
ਆਹੋ ਤੂੰ ਚੱਲ
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਊ?
ਹਾਂਜੀ ਵਧੀਆ, ਤੁਸੀਂ ਦੱਸੋ?
ਹੋਰ ਹੋਰ ਕਿੱਦਾਂ ਫਿਰ?
ਬਸ ਵਧੀਆ ਠੀਕ ਆ, ਤੁਸੀਂ ਦੱਸੋ ਠੀਕ ਠਾਕ ਸਿਹਤਾਂ?
ਹਾਂ ਠੀਕ ਠਾਕ ਵਧੀਆ।
ਅੱਛਾ ਅੱਛਾ।
ਹੋਰ ਫਿਰ ਸਹੁਰਿਆਂ ਦਾ ਸੁਣਾ, ਠੀਕ ਠਾਕ ਤੇ?
ਹਾਂਜੀ ਤਾਈ ਜੀ ਠੀਕ ਠਾਕ ਵਧੀਆ ਨੇ।
ਅੱਛਾ,
ਬਹਿ ਜਾਓ ਤੁਸੀਂ, ਗੱਲਾਂ ਮਾਰੋ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਠੀਕ।
ਹੋਰ ਕੋਈ ਗੱਲਬਾਤ ਤਾਂ ਨਹੀਂ ਕਰਦੇ ਫਿਰ?
ਨਹੀਂ ਨਹੀਂ ਵਧੀਆ ਬਿਲਕੁਲ ਠੀਕ ਠਾਕ ਨੇ।
ਹੂੰ
ਉਹ ਤੇ ਓਦਾਂ ਹੀ ਕੁੜੀ ਨੂੰ ਛੁੱਟੀਆਂ ਸੀ ਤੇ ਮੈਂ ਸੋਚਿਆ ਵੀ ਚੱਲ ਦੋ ਕੁ ਦਿਨ ਨਾਨਕਿਆਂ ਤੋਂ ਹੋ ਆਉਂਦੇ ਇਹਦਿਆਂ ਤੋਂ, ਤੇ ਫਿਰ ਕੱਲ ਆਏ ਸੀ ਸ਼ਾਮੀ ਜੀ ਤੇ ਚੱਲ ਜਾਣਾ ਵਾ ਸਵੇਰੇ।
ਅੱਛਾ, ਮੈਂ ਤਾਂ ਸੁਣਿਆ ਵੀ ਗੁੱਸੇ ਹੋ ਕੇ ਆਈ ਹੈ।
ਨਹੀਂ ਨਹੀਂ ਗੁੱਸੇ ਗੱਲ ਹੀ ਹੋਣਾ ਵਾ ਤਾਈ ਜੀ, ਏਦਾਂ ਦੀ ਨੀ ਕੋਈ ਗੱਲ ਵੀ ਹੈਗੀ। ਤੁਹਾਨੂੰ ਕਿਹਨੇ ਦੱਸਿਆ?
ਸੁਣਿਆ ਸੀ ਮੈਂ ਵੀ ਗੁੱਸੇ ਹੋ ਕੇ ਆ ਗਈ ਹੈ। ਤੇ ਜੇ ਆਈ ਆ ਨਾ ਤਾਂ ਹੁਣ ਬੈਠੀ ਰਹੀ ਰਮਾਨ ਨਾਲ ਇੱਥੇ, ਹੁਣ ਮੂੰਹ ਚੁੱਕ ਕੇ ਤੁਰਨਾ ਪਈ ਫੇਰ ਉਧਰ ਨੂੰ।
ਉਹ ਨਹੀਂ ਨਹੀਂ
ਹੁਣ ਉਹਨਾਂ ਨੂੰ ਵੀ ਕਿੱਥੋਂ ਪਤਾ ਲੱਗੂਗਾ?
ਆਹੋ ਨਹੀਂ ਕੋਈ ਨੀ ਵੇਖ ਲੈਨੇ ਆ।
ਆਹੋ, ਇਹ ਦੋ ਰੋਟੀਆਂ ਖਾ ਭਾਰੂ ਨੀ ਗਾ ਤੇਰੀਆਂ। ਜਿੱਥੇ ਚੱਲ ਦੂਆ ਉਹ ਵਿਚਾਰੇ ਤੋਂ ਉਹ ਜਣੇ ਖਾਣਗੇ ਉੱਥੇ ਤੂੰ ਵੀ ਖਾਈ ਜਾਈਂ ਬਹਿ ਕੇ।
ਹੈ ਤਾਂ ਸਹੀ ਆ ਤਾਈ ਜੀ, ਚਲੋ ਕੋਈ ਗੱਲ ਨੀ, ਘਰ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ ਮਾੜੀਆਂ ਮੋਟੀਆਂ।
ਪਰ ਜਿਹੋ ਜਿਹੀਆਂ ਗੱਲਾਂ ਮੈਂ ਸੁਣੀਆਂ ਵਾ ਨਾ, ਉਹੋ ਜਿਹੀਆਂ ਗੱਲਾਂ ਹੁੰਦੀਆਂ ਨੀ ਗਾ ਕਿਸੇ ਦੇ ਘਰ ਵੀ।
ਚਲੋ ਕੋਈ ਨੀ ਵੇਖ ਲੈਨੇ ਆ, ਹਾਲੇ ਕੱਲ ਦਾ ਦਿਨ ਤੇ ਹੈਗੀ ਆ ਮੈਂ ਇੱਥੇ ਹੀ, ਫਿਰ ਕੋਈ ਨੀ ਵੇਖ ਲੈਨੇ ਆ ਸਲਾਹ ਕਰਕੇ।
ਨਾ ਸਹੁਰੇ ਸਾਰਿਆਂ ਦੇ ਹੀ ਆ, ਸੱਸ ਸਹੁਰੇ ਸਾਰਿਆਂ ਦੇ ਹੁੰਦੇ ਆ, ਸਾਰੇ ਹੀ ਘਰਾਂ ਦੇ ਲੋਕੀ ਕੋਈ ਇਸ ਤਰ੍ਹਾਂ ਨਹੀਂ ਕਰਦੇ ਜਿੱਦਾਂ ਤੇਰੇ ਨਾਲ ਹੋਣ ਡਈ ਆ। ਪਹਿਲਾਂ ਮਸ਼ੀਨ ਦਾ ਰਫੜ ਪਾ ਕੇ ਬੈਠੇ ਵੀ ਸਾਨੂੰ ਆ ਵੀ ਮਸ਼ੀਨ ਚਾਹੀਦੀ ਆ, ਤੇ ਜੇ ਉਹ ਹੁਣ ਦਿੱਤੀ ਤੇ ਤਾਂ ਹੁਣ ਉਸ ਤਰ੍ਹਾਂ ਤੁਸੀਂ ਟਿਕਣ ਦੇਣ ਡਏ ਹੁੰਦੇ।
ਉਹ ਨਹੀਂ ਨਹੀਂ ਤਾਈ ਜੀ, ਏਦਾਂ ਦੀ ਕੋਈ ਕੋਈ ਵੱਡੀ ਕੋਈ ਗੱਲ ਤਾਂ ਨਹੀਂ ਹੋਈ ਵੀ, ਮਾੜੀਆਂ ਮੋਟੀਆਂ ਤੁਹਾਨੂੰ ਪਤਾ।
ਵੱਡੀ ਹੋਈਆਂ ਨੇ, ਮੈਂ ਕਿਹਾ ਸੁਣ ਡਈ ਮੈਂ, ਸਾਰੀਆਂ ਵੱਡੀਆਂ ਹੀ ਹੋਈਆਂ, ਨਿੱਕੀਆਂ ਗੱਲ ਇੱਕ ਵੀ ਨਹੀਂ ਹੋਣ ਡਈ ਵਿੱਚ ਇਹਦੇ। ਤੇ ਰਮਾਨ ਨਾਲ ਬਹਿ ਜਾ ਹੁਣ, ਆਪੇ ਆਪੇ ਕੋਈ ਨਾ ਕੋਈ ਨਿਬੜੇਗਾ ਨਾ ਫਿਰ ਤੇਰਾ ਕੁਛ।
ਚਲੋ ਕੋਈ ਨੀ ਵੇਖ ਲੈਨੇ ਆ।
ਆਹੋ
ਗਏ ਆ ਵੀਰ ਕੰਮ ਤੇ, ਸਵੇਰ ਦੇ ਗਏ ਆ, ਹੁਣ ਇਹਨਾਂ ਨੇ ਸ਼ਾਮਾਂ ਨੂੰ ਆਉਣਾ ਵਾ ਤੇ ਕੋਈ ਨੀ ਆਉਂਦੇ ਆ ਤੇ ਫਿਰ ਕਰਦੇ ਆ ਸਲਾਹ ਕੀ ਗੱਲਬਾਤ ਬਣਦੀ ਆ।
ਆਹੋ, ਵੀਰ ਨੂੰ ਪੁੱਛਦੇ ਆ, ਉਹਨੂੰ ਆਖਦੇ ਵੀ ਬਿਲਕੁਲ ਨੀ ਘਲਾਉਣੀ, ਰਹਿਣ ਦੇ, ਜਿੱਥੇ ਬੈਠੀ ਬੈਠੀ ਰਹਿਣ ਦੇ ਇਹਨੂੰ ਹੁਣ।
ਨਾ ਤਾਈ ਜੀ ਹੈ ਤੇ ਸਹੀ ਆ, ਪਰ ਕਿੰਨਾ ਕੁ ਚਿਰ ਵਿਚਾਰਿਆਂ ਦੇ ਸਿਰ ਤੇ ਬੈਠੀ ਰਹੂੰਗੀ। ਹੁਣ ਉਹ ਵੀ ਸੁੱਖ ਨਾਲ ਨਿੱਕਾ ਜਿਹਾ ਨਿਆਣਾ ਵਾ ਉਹਨਾਂ ਦਾ ਵੀ, ਉਹ ਵੀ ਕਿੰਨਾ ਕੁ ਚਿਰ ਮੈਨੂੰ ਖਵਾਲੀ ਜਾਣਗੇ, ਕੋਈ ਦੋ ਦਿਨ ਰਹੂਗੇ।
ਤੇ ਉੱਥੇ ਕਿੰਨੇ ਕਿੰਨੇ ਕੁ ਧੱਕੇ ਖਾਏਂਗੀ ਉੱਥੇ ਜਾ ਕੇ ਤੂੰ?
ਚੱਲ
ਕਿੰਨੀਆਂ ਕੁ ਸਹੇਂਗੀ ਕਿਸੇ ਦੀਆਂ?
ਚੱਲ ਤਾਈ ਜੋ ਮੇਰੇ ਕਰਮਾਂ ਦੇ ਵਿੱਚ ਉਹ ਤੇ ਹੁਣ ਮੈਨੂੰ ਮਿਲਣਾ ਹੀ ਮਿਲਣਾ।
ਜੇ ਬਹੁਤਾ ਔਖਿਆਂ ਕਰਨ ਡਏ ਆ ਨਾ, ਬੇਸ਼ੱਕ ਤਲਾਕ ਹੁੰਦਾ ਤੇ ਹੋਣ ਦੇ, ਜੇ ਉਹਨਾਂ ਨੂੰ ਚੰਗੀ ਮਾੜੀ ਲੱਭ ਜੂਗੀ ਤੇ ਸਾਨੂੰ ਵੀ ਲੱਭ ਜਾਣਾ ਵਾ। ਕੋਈ ਚੰਗਾ ਨਾ ਲੱਭੂਗਾ, ਮਾੜਾ ਲੱਭ ਜੂਗਾ, ਤੇ ਕੋਈ ਇੱਜ਼ਤ ਵਾਲਾ ਤਾਂ ਲੱਭੂਗਾ ਕੋਈ
ਆਹ ਚਲੋ ਕੋਈ ਨੀ, ਵੇਖ ਲੈਨੇ ਆ ਸਲਾਹ ਕਰਕੇ ਜਿੱਦਾਂ ਵੀ।
ਨਾ। ਸਾਰਾ ਟੱਬਰ ਤੇ ਖਾਣ ਪੈਂਦਾ ਉੱਥੋਂ, ਤੈਨੂੰ ਨੀ ਮੈਨੂੰ ਆਂਦਾ ਹੀ ਕੁਛ ਨੀ ਕੋਈ।
ਚਲੋ ਕੋਈ ਨੀ, ਬੈਠੋ ਤੁਸੀਂ, ਬਣਾ ਲਈ ਹੋਣੀ ਭਾਬੀ ਨੇ ਚਾਹ ਤੇ ਮੈਂ ਲੈ ਕੇ ਆਉਣੀ ਆ।
ਚੱਲ ਚਾਹ ਰਹਿਣ ਦੇਣੀ, ਚਾਹ ਹੀ ਕਰਨੀ ਮੈਂ।
ਨਹੀਂ ਨਹੀਂ, ਬਣ ਜਾਣੀ ਆ, ਬਣੀ ਗਈ ਹੋਣੀ ਆ, ਮੈਂ ਲਿਆਉਣੀ ਆ, ਕੋਈ ਨੀ।
ਕੋਈ ਹਾਲ ਨੀ ਇਹਨਾਂ। ਚੰਗਾ ਹੋ ਗਿਆ ਬਹਿ ਗਈ ਆ ਇੱਥੇ ਆਣ ਕੇ, ਜਿਹੜਾ ਕਿੱਲਾ ਉਹ ਤੇ ਸਾਡੇ ਕਾਬੂ ਆਊਗਾ ਹੁਣ। ਚੱਲ ਹੁਣ ਗਹਿਣੇ ਕਰ ਦੇਣਗੇ, ਮੁੜ ਕੇ ਹੌਲੀ ਹੌਲੀ ਬੈ ਕਰ ਦੇਣਾ ਉਹਨਾਂ ਨੇ। ਸੰਦੀਪ, ਮੈਂ ਤੇ ਉਹਨੂੰ ਸਮਝਾਇਆ ਬਥੇਰਾ, ਉਹਨੂੰ ਵੀ, ਰੁਪਿੰਦਰ ਨੂੰ ਵੀ, ਜਿਹੜੇ ਹੁੰਦਾ ਤਲਾਕ ਤੇ ਹੋਣ ਦੋ ਉਹਦਾ, ਕੋਈ ਗੱਲ ਨੀ।
ਹਾਂਜੀ ਤਾਈ।
ਜੇ ਚੰਗਾ ਨਾ ਲੱਭੂਗਾ ਤੇ ਕੋਈ ਮਾੜਾ ਲੱਭ ਜੇਗਾ ਕੋਈ।
ਨਹੀਂ ਨਹੀਂ ਤਾਈ ਜੀ, ਏਦਾਂ ਨਹੀਂ ਕਰਨਾ ਅਸੀਂ। ਤੁਹਾਨੂੰ ਪਤਾ ਬਾਰ-ਬਾਰ ਕਿਹੜਾ ਵਿਆਹ ਹੁੰਦੇ ਆ।
ਕਿੰਨੇ ਕੁ ਵਿਚਾਰੀ ਧੱਕੇ ਖਾਊਗੀ ਜਾ ਕੇ, ਜੀ ਜੀ ਤੇ ਝਿੜਕਾਂ ਖਾਣ ਡਈ ਆ ਉੱਥੇ, ਇੱਕ ਜਣੇ ਦੀ ਨੀ ਖਾਣ ਡਈ।
ਕੁਝ ਨਾ ਕੁਝ ਸਮਝਾ ਕੇ ਹੀ ਆਵਾਂਗੇ ਹੁਣ, ਏਦਾਂ ਥੋੜੀ ਕਰ।
ਉਹਨਾਂ ਨੀ ਸਮਝਣਾ ਗਾੜੀ, ਜਦੋਂ ਵੱਡਿਆਂ ਨਾਲ ਮੱਥਾ ਲਾ ਲਈਏ ਨਾ, ਉਦੋਂ ਉਹ ਨੀ ਸਮਝਦੇ ਹੁੰਦੇ ਗਾੜੀ
ਚਲੋ ਵਿਚੋਲਿਆਂ ਵਿਚੋਲਿਆਂ ਨੂੰ ਇੱਕ ਵਾਰੀ ਖੜਾਂਗੇ, ਕੀ ਕਹਿੰਦੇ ਆ।
ਨਾ
ਤੁਹਾਨੂੰ ਪਤਾ ਫਿਰ ਬਾਰ-ਬਾਰ ਕਿੱਥੇ ਹੁੰਦੇ ਵਿਆਹ।
ਹੋ ਜਾਂਦੇ ਨੇ।
ਤਾਈ ਵੀ ਨਾ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ। ਉਹਨੂੰ ਪਤਾ ਨਹੀਂ ਕੀ ਕਿਹਾ ਜਾ ਕੇ, ਚੁੱਪ ਕਰਕੇ ਬਹਿ ਗਈ ਅੰਦਰ। ਉਹਨੂੰ ਵੀ ਇਹੀ ਗੱਲ ਕਹੀ ਹੋਣੀ, ਤਲਾਕ ਲੈ ਲਾ। ਏਦਾਂ ਤਲਾਕ ਹੁੰਦੇ ਆ ਭਲਾ? ਕੁੜੀਆਂ ਕਿਹੜਾ ਸੌਖੀਆਂ ਵਿਆਹੀਆਂ ਜਾਂਦੀਆਂ, ਮਸਾਂ ਤੇ ਭਾਰ ਲਾਈਦਾ ਵਾ ਕਿ ਚੱਲ ਆਪਣੇ ਘਰ ਜਾਣਗੀਆਂ, ਬਾਅਦ ਚ ਹੀ ਪਤਾ ਲੱਗਦਾ ਇਹਨਾਂ ਗੱਲਾਂ ਦਾ ਤੇ। ਚੱਲ ਵੇਹਨੀ ਆ ਕੀ ਕਰਨ ਡਈ। ਰੁਪਿੰਦਰ, ਕੀ ਗੱਲ ਹੋਈ ਆ? ਰੋਣ ਕਿਉਂ ਡਈ ਆ?
ਕੁਛ ਨੀ ਭਾਬੀ।
ਕੀ ਕਹਿੰਦੇ ਤਾਈ, ਦੱਸ ਮੈਨੂੰ।
ਤਾਈ ਨੇ ਕਹਿਣਾ ਕੀ ਆ, ਤਾਈ ਆਖੰਦੀ ਸੀ ਵੀ ਤੂੰ ਕ- ਕੋਈ ਨੀ, ਅਸੀਂ ਉਹ ਤੇਰਾ ਤਲਾਕ ਦਵਾ ਦਿੰਨੇ ਆ। ਦੱਸੋ ਇਹ ਵਾਲੀਆਂ ਗੱਲਾਂ ਕਰਨ ਵਾਲੀਆਂ ਆ?
ਤੈਨੂੰ ਤੇ ਮੈਂ ਅੱਗੇ ਹੀ ਕਿਹਾ ਸੀ,
ਹੁਣ ਮਾੜੀਆਂ ਮੋਟੀਆਂ ਗੱਲਾਂ ਤੇ ਸਾਰੇ ਘਰਾਂ ਦੇ ਵਿੱਚ ਹੋ ਹੀ ਜਾਂਦੀਆਂ ਆ।
ਤੈਨੂੰ ਤੇ ਰੁਪਿੰਦਰ ਮੈਂ ਅੱਗੇ ਹੀ ਕਿਹਾ ਸੀ ਕਿ ਇਹ ਸਵਾਦ ਲੈਣ ਹੀ ਆਉਂਦੇ ਆ। ਇਹ ਤੇ ਚਾਹੁੰਦੇ ਆ ਕਿ ਕੁੜੀ ਘਰ ਬਹਿ ਜੇ। ਇੰਨਾ ਨੀ ਇਹਨਾਂ ਨੂੰ ਪਤਾ ਕਿ ਇਹਨਾਂ ਦੇ ਘਰ ਹੈ ਕੀ ਆ।
ਉਹੋ ਹੀ ਨਾ, ਕਿਤੇ ਇਹਨਾਂ ਨੀ ਸੋਚਿਆ ਵੀ ਚੱਲ ਇਹਨਾਂ ਦੀ ਕਿਹੜੀ ਮਾਂ ਵਾ ਸਿਰ ਤੇ, ਤੇ ਚੱਲ ਮੈਂ ਕੋਈ ਚੱਜ ਦੀ ਸਲਾਹ ਦੇਵਾਂ, ਸਗੋਂ ਆ ਗਏ ਨਾ ਜ਼ਖਮਾਂ ਤੇ ਲੂਣ ਪਾਉਣ ਡਈ ਆ।
ਉਹ ਤੇ ਉਦਣ ਵੀ ਕਹਿੰਦੀ ਸੀ, ਕਹਿੰਦੀ ਪੈਲੀ ਗਹਿਣੇ ਪਾ ਦੋ।
ਨਾ
ਮੈਂ ਕਿਹਾ ਉਹਦੇ ਸਿਰ ਤੇ ਤੇ ਅਸੀਂ ਖਾਣ ਡਏ ਆ। ਇਹਨੂੰ ਇਹ ਸਾਰਾ ਕੁਝ ਮੈਨੂੰ ਮਿਲ ਜੇ ਬਸ। ਚੰਗੀ ਮੱਤ ਕੋਈ ਨਹੀਂ ਦਿੰਦਾ ਹੁੰਦਾ, ਮਾੜੀ ਦੇਣੀ ਜਿੰਨੇ ਵੀ ਦੇਣੀ ਆ। ਤੇ ਤੂੰ ਟੈਨਸ਼ਨ ਨਾ ਲੈ।
ਇਹ ਤੇ ਸ਼ੁਰੂ ਤੋਂ ਕਰ ਕਰਦੀ ਰਹੀ ਨਾ ਸਾਡੇ ਨਾਲ ਏਦਾਂ ਹੀ। ਜੇ ਪਹਿਲਾਂ ਮੇਰਾ ਵਿਆਹ ਸੀ ਨਾ, ਉਦੋਂ ਵੀ ਇਹ ਬਥੇਰਾ ਕੁਛ ਕਰਦੀ ਰਹੀ, ਇਹਦੀ ਕਿਹੜੀ ਮਾਂ ਵਾ ਸਿਰ ਤੇ, ਇਹਨੇ ਕਿਹੜਾ ਉੱਥੇ ਜਾ ਕੇ ਸੁਖੀ ਵਸਣਾ ਵਾ, ਚਾਹੇ ਏਦਾਂ ਵਾ, ਉਹ ਵਾਲੀਆਂ ਗੱਲਾਂ ਲੈ ਵੀ ਸੱਚ ਹੋ ਹੀ ਗਈਆਂ ਇਹਦੀਆਂ, ਜੋ ਕੁਛ ਇਹ ਕਰਦੀ ਰਹੀ ਹੈ।
ਬਥੇਰਾ ਕੁਝ ਕਰਦੀ ਇੱਥੇ ਆਣ ਕੇ।
ਨਾ
ਚੱਲ ਤੂੰ ਟੈਨਸ਼ਨ ਨਾ ਲੈ, ਆਉਂਦੇ ਤੇਰੇ ਭਾਜੀ ਨਾ, ਫਿਰ ਉਹਨਾਂ ਨੂੰ ਕਹਿੰਨੀ ਮੈਂ ਤੈਨੂੰ ਕੱਲ ਨੂੰ ਛੱਡ ਆਉਣਗੇ।
ਨਹੀਂ ਭਾਬੀ, ਮੈਂ ਕੱਲ ਨੂੰ ਨਾ, ਚੱਲ ਵੀਰ ਤੇ ਭਾਵੇਂ ਨਾ ਹੀ ਚੱਲ ਜਾਏ, ਮੈਂ ਕੱਲ ਨੂੰ ਕੱਲੀ ਨਹੀਂ ਚੱਲ ਜਾਣਾ ਆ।
ਨਹੀਂ ਨਹੀਂ, ਇਕੱਲੀ ਨੂੰ ਨਹੀਂ ਅਸੀਂ ਭੇਜਣਾ, ਨਾਲ ਜਾਣਗੇ ਤੇਰੇ। ਫੇਰ ਤੈਨੂੰ ਨਾ ਰੱਖਿਆ ਉਹਨਾਂ ਨੇ ਤੇ ਫੇਰ ਨਾਲ ਜਾਣਗੇ, ਉਹਨਾਂ ਨੂੰ ਥੋੜਾ ਬਹੁਤਾ ਹੋਊਗਾ ਤਾਂ ਸਹੀ।
ਕੁਛ ਨਹੀਂ ਹੋ ਲਗਾ ਕੋਈ ਚੱਲ ਇਹ ਆ ਵੀ ਘਰ ਗਈ ਨੂੰ ਹੁਣ ਘਰੋਂ ਤੇ ਨਹੀਂ ਕੱਢ ਦੇਣ ਲੱਗੇ।
ਕੋਈ ਪਤਾ ਉਹਨਾਂ ਦਾ ਰੁਪਿੰਦਰ?
ਹੁਣ ਜੇ ਭਾਬੀ ਵੀਰ ਨਾਲ ਗਿਆ ਨਾ, ਵੀਰ ਦੇ ਨਾਲ ਮਾੜੀ ਚੰਗੀ ਕੋਈ ਕਰਨਗੇ, ਇਹਨੂੰ ਕੋਈ ਨਾ ਕੋਈ ਗੱਲ ਕਰਨਗੇ ਤੇ ਮੇਰੇ ਕੋਲ ਨੀ ਗਾ ਜਰਿਆ ਜਾਣਾ ਹੈਗਾ। ਚੱਲ ਮੇਰੇ ਨਾਲ ਤੇ ਜੋ ਹੁੰਦਾ ਉਹ ਹੁੰਦਾ ਹੀ ਹੁੰਦਾ ਵਾ।
ਨਹੀਂ, ਪਰ ਅਸੀਂ ਤੈਨੂੰ ਕੱਲੀ ਨੂੰ ਨਹੀਂ ਭੇਜਣਾ। ਕੋਈ ਗੱਲ ਨਹੀਂ, ਆਉਂਦੇ ਨਾ ਸਲਾਹ ਕਰ ਲੈਂਦੇ ਆ ਕੀ ਕਹਿੰਦੇ ਆ।
ਚੱਲ ਕੋਈ ਨੀ, ਚੱਲ ਵੇਖ ਲੈਨੇ ਆ।
ਚੱਲ ਤੂੰ ਬਹਿ, ਮੈਂ ਤੇਰੇ ਲਈ ਚਾਹ ਲੈ ਕੇ ਆਉਣੀ। ਚੰਗਾ।
ਨਹੀਂ ਭਾਬੀ, ਚਾਹ ਨੀ ਗੀ ਪੀਣੀ ਮੈਂ ਮੈਂ ਵੇਖਾਂ ਉਹ ਕੁੜੀ ਵੱਲ, ਪਤਾ ਨਹੀਂ ਆਈ ਨੀ ਉੱਥੋਂ, ਪੌੜੀ ਨੀ ਬਾਹਰੋਂ।
ਡਈ ਖੇਡਣ ਉੱਥੇ ਕੁੜੀ।
ਅੱਛਾ।
ਮੇਰੀ ਗੱਲ ਸੁਣਿਓ,
ਹਾਂਜੀ ਹਾਂਜੀ।
ਆ ਗਏ ਕੰਮ ਤੋਂ?
ਆ ਗਿਆ ਆ ਗਿਆ।
ਟਾਈਮ ਨਾ ਆ ਗਏ ਅੱਜ?
ਟਾਈਮ ਨਾਲ ਆ ਤੇ ਗਿਆ, ਪਰ ਕੰਮ ਬੜਾ ਸੀ ਅੱਜ।
ਅੱਛਾ।
ਕੰਮ ਬਹੁਤ ਜ਼ਿਆਦਾ, ਲੋਕੀ ਦੀਵਾਲੀ ਕਰਕੇ ਨਾ ਗੱਡੀਆਂ ਧਵਾਉਣ ਡੇ ਆ, ਤਾਂ ਕਰਕੇ ਕੰਮ ਬਹੁਤ ਜ਼ਿਆਦਾ।
ਠੀਕ ਆ ਠੀਕ ਆ। ਠੀਕ ਆ।
ਹੋਰ ਰੁਪਿੰਦਰ ਕੀ ਕਰਨ ਡਈ?
ਰੁਪਿੰਦਰ ਦੀ ਤੁਹਾਨੂੰ ਮੈਂ ਕੀ ਦੱਸਾਂ,
ਅੱਛਾ।
ਤਾਈ ਜੀ ਆਏ ਸੀ।
ਅੱਛਾ, ਕੀ ਕਹਿੰਦੇ?
ਤਾਈ ਨੇ ਨਾ ਵੱਧ ਘੱਟ ਕਿਹਾ ਉਹਨੂੰ, ਤਲਾਕ ਵੱਲੋਂ ਕਹਿਣ ਡੇ ਸੀ।
ਅੱਛਾ। ਤਲਾਕ ਲਓ?
ਕਹਿੰਦੀ ਤਲਾਕ ਲੈ ਲਾ ਤੂੰ। ਹੋਰ ਵੀ ਗੱਲਾਂ ਬਥੇਰੀਆਂ ਕੀਤੀਆਂ ਹੋਣੀਆਂ ਵਾ।
ਕੋਈ ਚੰਗੀ ਸਲਾਹ ਦੇਣ ਉਹਨੂੰ ਆ ਕੇ।
ਜਾ ਕੇ ਤੇ ਅੰਦਰ ਰੋਣ ਡਈ ਸੀ। ਤੇ ਮੈਂ ਕਿਹਾ ਤੂੰ ਉਹਨਾਂ ਦੀਆਂ ਗੱਲਾਂ 'ਚ ਨਾ ਆ, ਉਹ ਏਦਾਂ ਹੀ ਕਰਦੇ ਹੁੰਦੇ ਆ।
ਅੱਛਾ।
ਉਹ ਤੇ ਅੱਗੇ ਨਿਨਵੇਂ ਲੈਣ ਆਉਂਦੇ ਆ, ਉਹ ਤੇ ਚਾਹੁੰਦੇ ਨਹੀਂ ਆ ਕਿ ਉੱਥੇ ਜਾਵੇ।
ਉਹ ਚੱਲ ਕੋਈ ਗੱਲ ਨਹੀਂ, ਮੰਨ ਨਹੀਂ ਹੋਣਾ ਕਰਨ ਡਈ ਕਿਤੇ।
ਕਰਨ ਡਈ ਮੈਂ ਉਹਦਾ ਚੁੱਪ ਤੇ ਕਰਾ ਕੇ ਆਈ ਉਹਨੂੰ, ਤੇ ਕਹਿੰਦੀ ਮੈਂ ਇਕੱਲੀ ਨੇ ਚੱਲ ਜਾਣਾ ਕੱਲ।
ਅੱਛਾ। ਉਹ ਨਹੀਂ ਨਹੀਂ, ਆਪਾਂ ਛੱਡ ਕੇ ਆਵਾਂਗੇ ਆਪ ਜਾ ਕੇ।
ਤੇ ਕਹਿੰਦੀ ਨਹੀਂ, ਜੇ ਵੀਰ ਨੂੰ ਕੁਝ ਕਿਹਾ ਉੱਥੇ ਤੇ ਫੇਰ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ। ਮੈਂ ਨਹੀਂ, ਤੇਰੇ ਵੀਰ ਛੱਡ ਕੇ ਆਉਣਗੇ ਤੈਨੂੰ।
ਉਹ ਨਹੀਂ ਨਹੀਂ, ਕਹਿਣਾ ਕਿਉਂ ਕੁਝ, ਆਪਾਂ ਆਪ ਛੱਡ ਕੇ ਆਵਾਂਗੇ।
ਤੇ ਮੈਂ ਕਿਹਾ ਤੇਰੇ ਆਉਂਦੇ ਤੇਰੇ ਭਾਜੀ ਤੇ ਫਿਰ ਗੱਲ ਕਰਦੇ ਆਪਾਂ।
ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲੈਂਦੇ ਆ। ਚੱਲ ਵੇਖਦੇ ਆ ਭਲਾ ਜਾ ਕੀ ਕਹਿੰਦੇ।
ਮੈਨੂੰ ਤਾਂ ਤਾਈ ਦੀ ਆਉਂਦੀ ਆ, ਤੂੰ ਚੰਗੀ ਸਲਾਹ ਦੇ ਕੇ ਜਾ।
ਉਹ ਤਾਈ ਦਾ ਨਾ ਸੁਭਾਅ ਹੀ ਦਿੰਦਾ ਵਾ।
ਸੁਭਾਅ ਤਾਂ ਚਲੋ ਇਦਾਂ ਦਾ ਵਾ, ਇਹਦਾ ਮਤਲਬ ਇਹ ਥੋੜੀ ਆ ਕਿ ਹੁਣ ਅਸੀਂ ਮਾੜੇ ਆ ਤੇ ਇਦਾਂ ਕਰੀ ਜਾਣਾ।
ਉਹ ਚੱਲ ਕੁੜੀ ਵਾਲੇ ਵੇਖੀਏ ਜਾ ਕੇ, ਚੱਲ ਚੱਲੀਏ।
ਚਲੋ ਆਜੋ।
ਲਵਲੀ, ਮੈਂ ਤੇ ਥੱਕ ਜਾਨੀ ਆ ਕੰਮ ਕਰਦੀ, ਇੰਨਾ ਹੀ ਸਾਰਾ ਕੰਮ ਲਈ ਫਿਰਦੀ ਸੀ ਓਦਾਂ ਉਹ।
ਉਹ ਕੰਮ ਤੇ ਫਿਰ ਮਾਤਾ ਕਰਨਾ ਹੀ ਪੈਣਾ ਵਾ। ਆਪੇ ਤੇ ਤੂੰ ਘਰੋਂ ਕਢਾਤਾ ਉਹਨੂੰ।
ਵੇ ਘਰੋਂ ਕੱਢਣ ਵਾਲੀ ਸੀ ਉਹ, ਕੰਮ ਤੇ ਕਰਦੀ ਸੀ ਪਰ ਆ ਜਿਹੜੇ ਪੁੱਠੇ ਕੰਮ ਕਰਦੀ ਸੀ ਨਾ, ਇਹ ਜ਼ਿਆਦਾ ਹੀ ਡੈਬੀ। ਇੱਕ ਉਹੋ ਜਿਹੀ ਕੁੜੀ ਸੀ ਨਾਲ, ਕਿੰਨਾ ਨੁਕਸਾਨ ਕੀਤਾ ਉਹਨੇ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕੀ ਆ, ਹੁਣ ਕੰਮ ਕਰਨਾ ਹੀ ਪੈਣਾ ਵਾ ਕਿ ਜਾਂ ਕੋਈ ਬੁੱਢੀ ਰੱਖ ਲਈਏ ਹੁਣ।
ਨਹੀਂ ਨਹੀਂ, ਬੁੱਢੀ ਕੀ ਰੱਖਣੀ ਆ, ਆ ਹੀ ਜਾਣਾ ਉਹਨੇ, ਇੱਥੇ ਹੀ ਆਉਣਾ, ਕਿੱਥੇ ਜਾਣਾ ਵਾ।
ਪਰ ਫੋਨ ਫਾਨ ਨੀ ਮਾਤਾ ਆਇਆ ਉਦੋਂ ਦਾ ਉਹਦਾ।
ਵੇ ਚੱਲ ਕੋਈ ਨੀ, ਨਹੀਂ ਆਇਆ ਤੇ ਤੂੰ ਨਾ ਕਿਤੇ ਕਰਨ ਬਹਿ ਜੀ ਵੀ ਜੇ ਨਹੀਂ ਆਇਆ ਤੇ ਮੈਂ ਫੋਨ ਕਰ ਲਾਂ।
ਹੂੰ। ਉਹ ਮੈਂ ਕਿੱਥੋਂ ਕਰਨਾ ਉਹਨੂੰ ਫੋਨ, ਆਪੇ ਛੱਡ ਜਾਣਗੇ ਛੱਡਣ ਆਉਣਾ ਹੋਊਗਾ ਤੇ।
ਕੋਈ ਨੀ, ਨਾਲੇ ਛੱਡਣ ਆਉਣਗੇ ਨਾ ਤੇ ਫੇਰ ਮੈਂ ਕਰਤੂਤਾਂ ਦੱਸੂਗੀ ਇਹਦੀਆਂ ਵੀ ਇਹ ਕੀ ਕਰਦੀ ਆ।
ਮੈਂ ਤੇ ਆਨਾ ਵਾ ਚਾਰ ਕੁ ਦਿਨ ਵੇਖ ਲਈਏ, ਨਹੀਂ ਤੇ ਫੋਨ ਕਰਕੇ ਕਹੀਏ ਵੀ ਅਸੀਂ ਨੀ ਗਾ ਰੱਖਣੀ ਏ।
ਵੇ ਤੂੰ ਰਹਿਣ ਦੇ, ਅਸੀਂ ਨੀ ਫੋਨ ਕਰਨਾ। ਜੇ ਆਪੇ ਆਉਣੀ ਹੋਊਗੀ ਨਾ ਤੇ ਆ ਜਾਊਗੀ, ਨਹੀਂ ਤੇ ਅਸੀਂ ਨਾ ਚੁੱਪ ਕਰਕੇ ਤੇ ਤਲਾਕ ਲੈ ਲੈਣਾ ਵਾ ਤੇ ਮੁੜ ਕੇ ਕਿਸੇ ਚੰਗੇ ਘਰ ਵਿਆਹ ਕਰਾਂਗੇ।
ਉਹ ਚੱਲ ਵੇਖ ਲਾ ਜਿੱਦਾਂ ਤੂੰ ਕਰਨੀ ਆ, ਕੋਈ ਗੱਲ ਨਹੀਂ, ਵੇਖ ਲੈਨੇ ਆ ਦੋ ਚਾਰ ਦਿਨ।
ਵੇ ਖਹਿੜਾ ਛੁੱਟੂਗਾ ਪਰਾਂ।
ਉਹ ਚੱਲ ਕੋਈ ਗੱਲ ਨਹੀਂ, ਫਿਰ ਸੌਖਾ ਘਰ ਲੱਭਾਂਗੇ ਕੋਈ ਜਿੱਥੇ ਸਾਰਾ ਸਮਾਨ ਤੇ ਦੇਣਗੇ ਸਾਨੂੰ।
ਉਹੋ ਹੀ ਕਿ ਐਵੇਂ ਹੀ ਉਦੋਂ ਫਸ ਗਏ ਵਿਚੋਲਿਆਂ ਦੀਆਂ ਗੱਲਾਂ 'ਚ ਆ ਗਏ, ਤੇ ਸਾਨੂੰ ਕੀ ਪਤਾ ਸੀ ਵੀ ਬਿਲਕੁਲ ਹੀ ਨੀ ਉਹਨਾਂ ਨੇ ਦੇਣਾ ਕੱਖ ਵੀ। ਅਸੀਂ ਤੇ ਆਖਿਆ ਚਲੋ ਕਹਿੰਦੇ ਹੀ ਹੁੰਦੇ ਆ ਵੀ ਨਹੀਂ ਦੇਣਾ ਕੱਖ ਵੀ, ਨਹੀਂ ਦੇਣਾ, ਤੇ ਦੇਣਗੇ ਹੀ ਮਾੜਾ ਮੋਟਾ। ਇਹਨਾਂ ਨੇ ਤੇ ਥਾਨੀਓ ਹੀ ਗਿਲਤ ਗਾਲਤੀ ਆ ਕਿਤੇ।
ਉਹ ਚੱਲ ਕੋਈ ਗੱਲ ਨਹੀਂ, ਜੇ ਨਾ ਵੀ ਨਾ ਤਲਾਕ ਹੋਊਗਾ ਤੇ ਹੌਲੀ ਹੌਲੀ ਕਰਕੇ ਇਹਨਾਂ ਦਾ ਕਿੱਲਾ ਵਕਾਵਾਂਗੇ, ਆਪੇ ਆਪੇ ਸਮਾਨ ਦੇਣਗੇ।
ਉਹ ਤੇ ਫਿਰ ਹੈ ਹੀ ਆ,
ਆਹੋ, ਇੱਕ ਕਿੱਲਾ ਹੈ ਹੀ ਆ ਨਾ, ਉਹ ਕਿਹੜੀ ਆਖਰ ਰਾਤ ਲਈ ਜੇ ਵੇਚ ਦੇਣਗੇ ਤੇ।
ਹੈਗਾ ਵਾ ਕਿ। ਚੱਲ ਕੋਈ ਨੀ, ਵੇਖ ਲੈਨੇ ਆ ਭਲਾ ਦੋ ਚਾਰ ਦਿਨ ਕੀ ਕਰਦੇ ਆ।
ਆਹੋ, ਉਹ ਚੱਲ ਮਸ਼ੀਨ ਦੇ ਗਏ ਆ ਨਾ, ਤੇ ਹੁਣ ਹੋਰ ਕੋਈ ਬਹਾਨਾ ਮਾਰਨੇ ਆ।
ਵੇ ਏਡੀ ਗੱਲ ਤਾਂ ਨਹੀਂ ਆ, ਛੱਡਣ ਤੇ ਉਹਨਾਂ ਨੇ ਆਉਣਾ ਹੀ ਆ। ਉਹ ਤੇ ਆਪ ਰੋਟੀ ਤੋਂ ਆਥਰ ਵਾ, ਤੇ ਇਹਨੂੰ ਕਿੱਥੋਂ ਖਵਾਲਣੀ ਉਹਨਾਂ ਨੇ।
ਆਹੋ, ਪਰ ਅਜੇ ਤੱਕ ਫੋਨ ਫਾਨ ਨਹੀਂ ਕੋਈ ਵੀ ਆਇਆ, ਭਾਵੇਂ ਰੋਟੀ ਤੋਂ ਹੱਥ ਹੀ ਆਓ।
ਕੋਈ ਗੱਲ ਨੀ, ਆ ਜਾਊਗਾ ਫੋਨ ਵੀ, ਤੂੰ ਫਿਕਰ ਨਾ ਕਰ, ਇੱਥੇ ਹੀ ਆਉਣੀ ਆ, ਵੇਖੀ ਸਹੀ ਤੂੰ। ਨਾ ਆਊਗੀ ਤੇ ਗੱਲ ਕਰ।
ਤੇ ਚੱਲ ਵੇਖ ਲੈ ਫਿਰ ਕੰਮ ਧੰਦਾ, ਮੈਂ ਹਵੇਲੀਓਂ ਵੇਖ ਆਵਾਂ, ਜੇ ਆਊਗਾ ਫੋਨ ਤੇ ਤੈਨੂੰ ਮੈਂ ਦੱਸ ਦੂੰਗਾ।
ਚੱਲ ਕੋਈ ਨੀ, ਤੂੰ ਕਰ ਆ। ਕੋਈ ਗੱਲ ਨੀ, ਮੈਂ ਕਰਾਂ ਰੋਟੀ ਪਾਣੀ ਦਾ ਫਿਰ ਕਰਨਾ ਹੀ ਪੈਣਾ ਵਾ ਕਿ ਕਰਦੀ ਆ ਹੌਲੀ ਹੌਲੀ।
ਆਹ।
ਓਦਾਂ ਇੱਕ ਗੱਲ ਸੀ, ਸਾਰਾ ਲਈ ਫਿਰਦੀ ਸੀ ਵੇ। ਚੱਲ ਵੇਖਦੇ ਆ ਦੋ ਚਾਰ ਦਿਨ, ਜੇ ਤੇ ਆ ਜਾਊਗੀ ਠੀਕ ਆ, ਨਹੀਂ ਤੇ ਇਹੋ ਗੱਲ ਹੀ ਕਹਿਣੀ ਆ ਵੀ ਤਲਾਕ ਹੀ ਕਰਨਾ ਵਾ ਅਸੀਂ।